ਦੇਖਦੇ ਆ ਤੋਰਾ ਕੀ ਕਹਿੰਦਾ। ਨਹੀਂ ਤੁਰ ਰਿਹਾ।
ਨਹੀਂ।
ਗਾਰਾ ਹੈ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਲਓ ਜੀ, ਹੁਣ ਕਰ ਰਹੇ ਆਪਾਂ ਜੀ ਟੈਸਟਿੰਗ। ਕਿੰਨਾ ਕੁ ਜ਼ੋਰ ਆ, ਤੁਹਾਨੂੰ ਸਾਰਾ ਦਿਖਾਉਂਦੇ ਆ ਅੱਜ ਬਲੌਗ 'ਚ। ਤੇ 5405 ਦਾ ਵੀ ਦੇਖਦੇ ਆ। ਕਰੋ ਜੀ ਚੈੱਕ ਤੋਰਾ ਕੀ ਕਹਿੰਦਾ।
4x4 ਲੱਗਿਆ ਤਾਂ ਹੈ ਨਹੀਂ।
ਲੈ, ਹਲ ਸਿੰਪਲ ਚੱਲ ਰਿਹਾ। ਮੈਂ ਕਹਿੰਦਾ ਲਾ ਲਿਆ।
ਮੈਂ ਤਾਂ ਕਹਿੰਦਾ ਲੱਗਿਆ।
ਖੇਤ ਬਾਹਲਾ ਗਾਰਾ ਜੀ ਥੱਲੇ। ਲਓ ਜੀ, ਬਾਹਲਾ ਗਿੱਲਾ ਹੈ, ਉਹਦੇ ਕਰਕੇ ਟਰੈਕਟਰ ਨਹੀਂ ਤੁਰ ਰਿਹਾ। ਕੱਟ ਕਰ ਲਾ, ਬੰਦ ਕਰ ਲਾ। ਭਰ ਗਈਆਂ ਪੱਤੀਆਂ। ਖੇਤ ਬਾਹਲਾ ਗਿੱਲਾ ਹੋਣ ਕਰਕੇ ਸਲਿੱਪ ਮਾਰਦਾ। ਗਾਰਾ ਬਾਹਲਾ ਹੈ। ਅਸਲ ਮਾ ਤਾਂ ਐਨ ਸੁੱਕੇ 'ਚ ਪਤਾ ਲੱਗੂਗਾ।
ਪਰ ਯਾਰ, ਜਿਹੜੇ ਹਿਸਾਬ ਨਾਲ ਗਾਰੇ 'ਚ ਨਹੀਂ ਭੈਣ ਕੋਈ ਚੱਕਰ ਹੈਗਾ ਲਾਡੀ, ਸੁੱਕੇ 'ਚ ਤਾਂ ਕੀ ਚੱਕਰ ਹੋਊਗਾ। ਕਿ ਨਹੀਂ?
ਟੱਕਰ ਤਾਂ ਹੀ ਤੋੜਦਾ ਲਾਡੀ ਹੈ ਨਾ ਇਹ। ਹਾਂ ਲਾਡੀ।
ਹੈਂ?
ਟੱਕਰ ਤਾਂ ਹੀ ਤੋੜਦਾ ਯਾਰ। ਦੇਖੀ ਕਿਤੇ ਪੈਰੇ ਲੈ ਜਾਵੇ ਨਾਲ।
ਗਾਰਾ ਹੈ।
ਚੱਲ ਭੈਣ ਚੋ ਤਵੀਆਂ ਤਾਂ ਭਰ ਗਈਆਂ ਗਾਰੇ ਨਾਲ।
ਧੱਕਾ। ਅਸਲ ਮੈਂ ਤਾਂ ਜਿੱਦਣ ਐਨ ਸੁੱਕਾ ਹੋਇਆ ਨਾ, ਫੇਰ ਵਾਹਣ ਦਾ ਫਾਇਦਾ। ਚੱਲ ਜ਼ੋਰ ਪਰਖਿਆ ਜਾਣਾ। ਜੇ ਫੌਜੀ ਵਾਲਾ ਵੀ ਆ ਗਿਆ। ਲਓ ਜੀ।
ਲੋ ਜੀ, ਟਰੈਕਟਰ ਤਾਂ ਆਪਾਂ ਨੇ 5405 ਵੀ ਬੁਲਾ ਲਿਆ ਸੀਗਾ ਵੀ ਦੋਨਾਂ ਦਾ ਜ਼ੋਰ ਦੇਖਾਂਗੇ ਕੀ ਚੀਜ਼ ਜ਼ਿਆਦਾ ਹੈ, ਕਿਉਂਕਿ 12-12 ਦੀਆਂ ਤਵੀਆਂ ਸੀਗੀਆਂ, ਦੋਨਾਂ ਮਗਰ ਪਾ ਕੇ ਅੱਜ ਚਲਾ ਕੇ ਦੇਖਣਾ ਸੀਗਾ। ਤੇ ਖੇਤ ਸੀਗਾ ਆਪਣਾ ਬਾਹਲਾ ਗਿੱਲਾ, ਉਹਦੇ ਕਰਕੇ ਨਹੀਂ ਅੱਜ ਫਿਰ ਉਹਦੇ ਪਿੱਛੇ ਹੈਰੋਂ ਪਾਈ। ਜਿਸ ਦਿਨ ਆਪਣਾ ਖੇਤ ਐਨ ਸੁੱਕ ਜੂਗਾ, ਫਿਰ ਚਲਾ ਕੇ ਦੇਖਾਂਗੇ ਦੋਨਾਂ ਨੂੰ। ਜੇ ਹੋ ਸਕਿਆ ਤਾਂ 5620 ਨਾਲ ਵੀ ਦੇਖਾਂਗੇ ਦੋਨਾਂ ਦਾ ਤੋਰਾ ਕਿਹਦਾ ਜ਼ਿਆਦਾ ਹੈ। ਠੀਕ ਹੈ ਜੀ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਠੀਕ ਹੈ ਜੀ, ਸਤਿ।